ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਸਮਾਣਾ ਦੇ ਸਿਵਲ ਹਸਪਤਾਲ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਅੱਜ ਸਮੂਹ ਸਟਾਫ ਪਿੰਡਾਂ ਅਤੇ ਸ਼ਹਿਰਾਂ ਦੀਆਂ ਆਸ਼ਾ ਵਰਕਰਾਂ ਅਤੇ ਮਰੀਜ਼ਾਂ ਵੱਲੋਂ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਡਾਕਟਰ ਗੁਰਮਨਦੀਪ ਕੌਰ ਗਾਇਨੀ ਅਤੇ ਡਾਕਟਰ ਸ਼ਰਨਪ੍ਰੀਤ ਸਿੰਘ ਐਨਥੀਸੀ ਦੀਆਂ ਸੇਵਾਵਾਂ ਬਹੁਤ ਵਧੀਆ ਹਨ ਅਤੇ ਉਹਨਾਂ ਤੋਂ ਮਰੀਜ਼ ਜਿਹੜੇ ਸੀ ਬਹੁਤ ਖੁਸ਼ ਸਨ। ਸੋ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਮੁੜ ਦੁਬਾਰਾ ਸਿਵਲ ਹਸਪਤਾਲ ਸਮਾਣਾ ਵਿਖੇ ਬਹਾਲੀ ਜਿਹੜੀ ਉਹਨਾਂ ਸੇਵਾਵਾਂ ਦੀ ਕੀਤੀ ਜਾਵੇ। ਠੀਕ ਹੈ ਮੈਮ, ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗਾ।
ਸਤਿ ਸ਼੍ਰੀ ਅਕਾਲ ਸਰ, ਮੈਂ ਅਮਨਪ੍ਰੀਤ ਕੌਰ, ਪਿੰਡ ਘੜਾਮ।
ਸੋ ਅੱਜ ਦਾ ਕੀ ਪਰਪਸ ਹੈ ਜਿਹੜਾ?
ਸਰ, ਅੱਜ ਦਾ ਪਰਪਸ ਇਹ ਹੈ ਕਿ ਜਿਹੜਾ ਸਿਵਲ ਹਸਪੀਟਲ ਸਮਾਣਾ ਦੇ ਵਿੱਚ ਗੁਰਸ਼ਰਨ ਡਾਕਟਰ ਤੇ ਗੁਰਮਨ ਡਾਕਟਰ ਦੀ ਜਿਹੜੀ ਬਦਲੀ ਹੋ ਗਈ ਹੈ, ਉਹਦੇ ਕਰਕੇ ਅਸੀਂ ਸਾਰੇ ਮਰੀਜ਼ ਬਹੁਤ ਹੀ ਹਰਾਸਮੈਂਟ ਦੇ ਵਿੱਚ ਆ, ਕਿਉਂਕਿ ਸਾਡੀ ਮੈਡੀਸਨ ਲਗਭਗ ਮੇਰੀ 8 ਮਹੀਨਿਆਂ ਤੋਂ ਮੈਮ ਕੋਲ ਮੈਡੀਸਨ ਚੱਲ ਰਹੀ ਹੈ। ਹੁਣ ਉਹਨਾਂ ਨੂੰ ਸਾਨੂੰ ਸਮਝ ਨਹੀਂ ਆ ਰਿਹਾ ਅਸੀਂ ਕਿਹਨਾਂ ਨੂੰ ਆਪਣਾ ਦੁੱਖ ਰੋਗ ਦੱਸੀਏ, ਕਿਉਂਕਿ ਉਹਨਾਂ ਨੂੰ ਸਾਰਾ ਸਾਡਾ ਪਤਾ ਸੀਗਾ ਕਿ ਕਿੱਦਾਂ ਸਾਡਾ ਟ੍ਰੀਟਮੈਂਟ ਚੱਲ ਰਿਹਾ। ਸਰ, ਇਸ ਕਰਕੇ ਅਸੀਂ ਇਕੱਠੇ ਹੋਏ ਹਾਂ ਕਿ ਡਾਕਟਰ ਗੁਰਸ਼ਰਨ ਨੂੰ ਤੇ ਡਾਕਟਰ ਗੁਰਮਨਦੀਪ ਜੀ ਨੂੰ ਪਲੀਜ਼ ਜਲਦੀ ਤੋਂ ਜਲਦੀ ਇਸ ਹਸਪੀਟਲ ਦੇ ਵਿੱਚ ਲਿਆਇਆ ਜਾਵੇ, ਤਾਂ ਕਿ ਸਾਨੂੰ ਜਿਹੜਾ ਕਿ ਇੱਧਰ ਉੱਧਰ ਭਟਕਣਾ ਪੈ ਰਿਹਾ, ਉਹ ਸਾਡਾ ਬੰਦ ਹੋ ਸਕੇ।
ਹਾਂਜੀ, ਮੈਂ ਆਸ਼ਾ ਵਰਕਰ ਸਨੇਹਲਤਾ ਸਿਵਲ ਹਸਪੀਟਲ ਸਮਾਣਾ ਚੋਂ ਬੋਲ ਰਹੀ ਹਾਂ। ਅਸੀਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਲਈ ਆਏ ਹੋਏ ਹਾਂ। ਅੱਜ ਸਾਡੇ ਸਿਵਲ ਹਸਪੀਟਲ 'ਚ ਡਾਕਟਰਸ ਦੀ ਕਮੀ ਦੇ ਸਟਾਫ ਦਾ ਬਹੁਤ ਬੁਰਾ ਹਾਲ ਹੈ। ਪੇਸ਼ੈਂਟਸ ਇੰਨੇ ਹਰਾਸਮੈਂਟ ਹੋ ਰਹੇ ਨੇ। ਪੇਸ਼ੈਂਟਸ ਆਉਂਦੇ ਨੇ, ਪ੍ਰਾਈਮੀ ਪੇਸ਼ੈਂਟ ਹੋ ਗਿਆ ਜਾਂ ਗ੍ਰੈਵਿਡਾ 2 ਹੋ ਗਿਆ, ਇੱਥੋਂ ਫਿਰ ਉਹਨਾਂ ਨੂੰ ਰੈਫਰ ਕੀਤਾ ਜਾ ਰਿਹਾ, ਕਿਸੇ ਨੂੰ ਮਾਤਾ ਕੁਸ਼ਲਿਆ ਭੇਜਿਆ ਜਾ ਰਿਹਾ, ਕਿਸੇ ਨੂੰ ਰਜਿੰਦਰਾ ਭੇਜਿਆ ਜਾ ਰਿਹਾ। ਡਾਕਟਰ ਸ਼ਰਨ ਸੀਗੇ ਜੋ ਸਾਡੇ ਇੱਥੇ ਤੇ ਡਾਕਟਰ ਗੁਰਮਨਦੀਪ ਕੌਰ, ਉਹਨਾਂ ਦੀ ਕਮੀ ਬਹੁਤ ਖਲਦੀ ਹੈ ਸਾਨੂੰ, ਕਿਉਂਕਿ ਇੱਥੇ ਪਿੰਡਾਂ ਦੇ ਵੀ ਬਹੁਤ ਪੇਸ਼ੈਂਟਸ ਆਉਂਦੇ ਸੀਗੇ ਸਾਡੇ ਨਾਲ, ਜਿਵੇਂ ਸ਼ਤਰਾਣਾ ਹੋ ਗਿਆ ਪਿੰਡ ਲੱਗਦਾ, ਪਾਤੜਾਂ ਹੋ ਗਿਆ, ਉੱਥੋਂ ਦੇ ਕਿੰਨੇ ਪੇਸ਼ੈਂਟਸ ਆਉਂਦੇ ਸੀਗੇ। ਤੇ ਹੁਣ ਮਤਲਬ ਪੇਸ਼ੈਂਟਸ ਇੰਨੇ ਨਿਰਾਸ਼ ਹੋ ਕੇ ਜਾ ਰਹੇ ਨੇ। ਸਾਡੇ ਇੱਥੇ ਫਰਾਈਡੇ ਤੋਂ ਗਏ ਹੋਏ ਨੇ ਡਾਕਟਰ ਸਾਹਿਬ, ਤੇ ਸਾਡੀਆਂ ਸਾਰੀਆਂ ਭੈਣਾਂ, ਸਾਡਾ ਸਾਰਾ ਹੀ ਸਟਾਫ ਬਹੁਤ ਹੀ ਪਰੇਸ਼ਾਨ ਹੋ ਰਿਹਾ ਹੈ। ਸਾਡੀ ਮੰਗ ਇਹੀ ਹੈ ਕਿ ਸਾਡੇ ਡਾਕਟਰ ਸਾਹਿਬ, ਡਾਕਟਰ ਸ਼ਰਨ ਅਤੇ ਡਾਕਟਰ ਗੁਰਮਨਦੀਪ ਕੌਰ ਨੂੰ ਜਲਦ ਤੋਂ ਜਲਦ ਵਾਪਸ ਸਾਡੇ ਵਿੱਚ ਲਿਆਇਆ ਜਾਵੇ, ਤਾਂ ਕਿ ਸਾਨੂੰ ਜਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਨਾ ਕੀਤਾ ਜਾਵੇ।
ਧੰਨਵਾਦ।
ਸਰ, ਇਕੱਠੇ ਹੋਣ ਦਾ ਕਾਰਨ ਹੈਗਾ, ਡਾਕਟਰ ਸਾਹਿਬਾਨ ਜਿਹੜੇ ਹੈ ਉਹ ਹਸਪੀਟਲ ਦੇ ਵਿੱਚ ਨਹੀਂ ਹੈ, ਕਿਉਂਕਿ ਪੇਸ਼ੈਂਟ ਇੰਨੇ ਕੁ ਪਰੇਸ਼ਾਨ ਹੋ ਰਿਹਾ ਹੈ ਉਹਨਾਂ ਦੀ ਬਦਲੀ ਹੋਣ ਕਰਕੇ। ਉਹ ਇੱਥੋਂ ਚਲੇ ਗਏ। ਇਸ ਹਸਪੀਟਲ ਦੇ ਵਿੱਚ ਨਾ ਤਾਂ ਕਿਸੇ ਨੂੰ ਪ੍ਰੋਪਰ ਦੇਖਿਆ ਜਾ ਰਿਹਾ, ਨਾ ਹੀ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਤਾਂ ਮਰੀਜ਼ ਇੰਨੇ ਕੁ ਪਰੇਸ਼ਾਨ ਹੈ ਕਿ ਉਹ ਕਿੱਥੇ ਜਾਣ। ਸਰਕਾਰ ਸਾਡੇ ਵੱਲੋਂ ਮਤਲਬ ਇੰਨਾ ਕੁ ਉਹ ਕਰਦੀ ਹੈ ਕਿ ਸਾਰਿਆਂ ਨੂੰ, ਮਰੀਜ਼ਾਂ ਨੂੰ ਇੰਨੀ ਕੁ ਵਧੀਆ ਦੇਖ ਰੇਖ ਕਰ ਰਹੇ ਸੀਗੇ ਡਾਕਟਰ ਸਾਡੇ, ਔਰ ਉਹਨਾਂ ਨੂੰ ਲੈ ਕੇ ਬਦਲੀ ਹੋਣ ਕਰਕੇ ਉਹਨਾਂ ਦੀ, ਔਰ ਇੰਨੇ ਕੁ ਪਰੇਸ਼ਾਨ ਹੋ ਰਹੇ ਆ ਅਸੀਂ ਸਾਰੇ ਜਣੇ, ਜਿਸ ਕਰਕੇ ਸਾਰਾ ਹਸਪਤਾਲ ਇਹੀ ਚਾਹੁੰਦਾ ਹੈ ਕਿ ਜਿਹੜੇ ਡਾਕਟਰ ਸਾਨੂੰ ਇੱਥੋਂ ਚਲੇ ਗਏ ਆ, ਸਾਨੂੰ ਉਹੀ ਵਾਪਸ ਚਾਹੀਦੇ ਆ।
ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਪੇਸ਼ੈਂਟ ਵੀ ਵਿਚਾਰੇ ਪਰੇਸ਼ਾਨ ਹੋ ਰਹੇ ਨੇ ਤੇ ਸਾਨੂੰ ਡਾਕਟਰ ਸ਼ਰਨ ਦੀ ਤੇ ਡਾਕਟਰ ਗੁਰਮਨ ਦੀ ਜ਼ਰੂਰਤ ਹੈ, ਵਾਪਸ ਆਉਣੇ ਚਾਹੀਦੇ ਨੇ।